ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਨਈ ਬਸਤੀ ਦੇ ਵਿੱਚ ਆਰਓ ਪਲਾਂਟ ਦੇ ਕੋਲ ਖੜਾ, ਜਿੱਥੇ ਕਿ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ ਇਹ ਆਰਓ ਲਗਭਗ ਇੱਕ ਹਫ਼ਤੇ ਤੋਂ ਖਰਾਬ ਪਿਆ, ਚੱਲ ਨਹੀਂ ਰਿਹਾ। ਇਹਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਰਾਜੀਵ ਕੁਮਾਰ ਹੈ ਜੀ।
ਹਾਂਜੀ ਰਾਜੀਵ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਆਰਓ ਤੋਂ ਜੀ 10 ਦਿਨ ਹੋ ਗਏ ਜੀ, ਪਾਣੀ ਲੈਣ ਆਉਂਦੇ ਹਾਂ, ਰੋਜ਼ ਮੁੜ ਜਾਂਦੇ ਹਾਂ ਜੀ।
ਅੱਛਾ।
ਮੈਡਮ ਨਾਲ ਕਹਿੰਦੇ, ਮੈਡਮ ਕਹਿੰਦੇ ਮੋਟਰ ਖਰਾਬ ਪਈ ਹੈ, ਕਿਹਾ ਹੋਇਆ, ਕਿਹਾ ਹੋਇਆ ਜੀ, ਕਰਦੇ ਨਹੀਂ ਪਏ, ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਕਦੇ ਕਿਤੋਂ ਭਰ ਕੇ ਲੈਂਦੇ, ਕਦੇ ਕਿਤੋਂ ਭਰ ਕੇ ਲੈ ਕੇ ਆਉਂਦੇ ਹਾਂ।
ਤੇ ਜਿੱਥੋਂ ਤੁਸੀਂ ਲੈ ਕੇ ਆਉਂਦੇ ਹੋ, ਕੀ ਉੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਉੱਥੇ ਲਾਈਨਾਂ ਲੱਗੀਆਂ ਹੋਈਆਂ ਹੁੰਦੀਆਂ ਲੰਮੇ ਲੰਮੇ, ਉੱਥੇ ਵੀ ਟਾਈਮ ਲੱਗ ਜਾਂਦਾ, ਗਰਮੀ ਦਾ ਟਾਈਮ ਹੈ।
ਅੱਛਾ।
ਗਰਮੀ ਦਾ ਟਾਈਮ ਹੈ ਜੀ, ਉਹਨੂੰ ਪਤਾ ਗਰਮੀ 'ਚ ਖੜਨਾ ਮੁਸ਼ਕਿਲ ਹੈ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਜੈਚਰਨ।
ਹਾਂਜੀ, ਕੀ ਪ੍ਰੋਬਲਮ ਕੀ ਆ ਰਹੀ ਹੈ ਇੱਥੇ?
ਇੱਥੇ ਪਾਣੀ ਨਹੀਂ ਮਿਲ ਰਿਹਾ ਜੀ, ਹਫਤਾ ਹੋ ਗਿਆ।
ਅੱਛਾ।
ਧੱਕੇ ਖਾਂਦੇ ਆ ਦੂਸਰੇ ਆਰਓ ਪਰ, ਹੈਂ। वहाँ भीड़ ਬਹੁਤ ਹੁੰਦੀ ਹੈ, ਘੰਟਾ ਘੰਟਾ ਲੱਗ ਜਾਂਦਾ वहाँ। ਅਰੇ ਘਰਾਂ ਵਾਲੇ ਕਹਿੰਦੇ ਪਾਣੀ ਦਿਓ, ਪਾਣੀ ਦਿਓ।
ਅੱਛਾ, ਤੇ ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਠੀਕ ਕਰਨ ਵਾਸਤੇ ਕਿ ਕਿਹਾ ਨਹੀਂਗਾ?
ਮੈਂ ਰਿਕਸ਼ਾ ਚਲਾਉਂਦਾ ਹੁਣ। ਕਿਸਨੇ ਕਹੀਏ?
ਉਹ ਇੱਥੇ ਨੰਬਰ ਲੱਗੇ ਹੋਏ
मैं तो हर एक ने कहा है भाई, कमेटी दफ्तर चलो, कमेटी दफ्तर चलो।
ਜੀ।
अब बताओ मैं क्या करूँ?
ਠੀਕ।
ਨੰਬਰ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨ ਗੋਇਲ ਹੈ ਜੀ।
ਹਾਂਜੀ, ਇਹ ਜਿਹੜਾ ਆਰਓ ਹੈਗਾ ਕਦੋਂ ਦਾ ਖਰਾਬ ਪਿਆ ਹੈ?
ਇਹ 8-9 ਦਿਨ ਹੋ ਗਏ ਜੀ, ਪਿਛਲੇ ਸੰਡੇ ਦਾ ਖਰਾਬ ਹੈ ਜੀ।
ਅੱਛਾ, ਤੇ ਕੀ ਕਹਿੰਦੇ ਕੀ ਹੈ?
ਇਹਦੀ ਨਾ ਜੀ ਪਿਛਲੀ ਮੋਟਰ ਖਰਾਬ ਹੋ ਗਈ, ਮੱਛੀ ਮੋਟਰ।
ਜੀ।
ਉਹ ਦੁਬਾਰਾ ਬੋਰ ਹੋਊਗਾ। ਉਹ ਕਹਿੰਦੇ ਜੀ ਕਮੇਟੀ ਵਾਲੇ ਦੇ ਅੰਡਰ ਹੈ, ਵੀ ਕਮੇਟੀ ਵਾਲੇ ਕਰਕੇ ਜਾਣਗੇ।
ਅੱਛਾ।
ਪਰ ਕਮੇਟੀ ਵਾਲਿਆਂ ਨੂੰ, ਉਹਨਾਂ ਨੂੰ ਫੋਨ ਕੀਤੇ ਨੂੰ ਕਿੰਨੇ ਦਿਨ ਹੋ ਗਏ, ਉਹ ਕਹਿੰਦੇ ਅਸੀਂ ਅੱਜ ਆਉਂਦੇ ਹਾਂ, ਅੱਜ ਆਉਂਦੇ ਹਾਂ, ਪਰ ਉਹ ਆਏ ਨਹੀਂ ਹੈਗੇ।
ਅੱਛਾ।
ਉਹ ਕਮੇਟੀ ਵਾਲੇ ਬੋਰ ਕਰਨਗੇ ਤਾਂ ਹੀ ਮੋਟਰ ਲਗਾਉਣਗੇ।
ਨਹੀਂ, ਕਮੇਟੀ ਵਾਲਿਆਂ ਦਾ ਤਾਂ ਰੋਲ ਹੀ ਨਹੀਂ, ਜਦੋਂ ਤੁਹਾਨੂੰ ਠੇਕੇ ਤੇ ਦੇਤਾ ਇਹਨਾਂ ਨੂੰ, ਠੇਕੇਦਾਰ ਨੂੰ, ਤੇ ਉਸ ਤੋਂ ਬਾਅਦ ਤਾਂ ਕੰਮ ਤਾਂ ਇਹਨਾਂ ਨੇ ਕਰਨਾ ਹੈਗਾ।
ਹਾਂਜੀ।
ਤੁਸੀਂ ਆਪਦੇ ਵੱਲੋਂ ਉਹਨਾਂ ਨੂੰ ਦੱਸਤਾ?
ਹਾਂਜੀ, ਮੈਂ ਤਾਂ ਦੱਸਤਾ, ਉਹਨਾਂ ਨੂੰ ਵੀ ਪਤਾ ਹੈਗਾ। ਉਹ ਕਹਿੰਦੇ ਜੀ ਕੋਈ ਨਾ ਮੈਡਮ, ਅੱਜ ਆਉਂਦੇ ਆ, ਕੱਲ੍ਹ ਆਉਂਦੇ ਆ, ਮੈਂ ਤਾਂ ਰੋਜ਼ ਕਹਿੰਦੀ ਹਾਂ ਜੀ।
ਠੀਕ, ਧੰਨਵਾਦ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਆਰਓ ਦੇ ਬਾਰੇ ਇਸ ਤੇ?
ਆਰਓ ਜੀ 5 ਦਿਨ ਤੋਂ ਖਰਾਬ ਹੈ, ਬਹੁਤ ਲੋਕ ਬਹੁਤ ਦੁਖੀ ਹੋ ਰਹੇ ਹੈ।
ਅੱਛਾ ਜੀ, ਤੇ ਕਿੱਥੋਂ ਲੈ ਕੇ ਆ ਰਹੇ ਹੋ?
ਪਾਣੀ ਤੇ ਕਿੱਥੋਂ ਲਿਆਉਣਾ, ਕਿੱਥੋਂ ਜੀ, ਘਰੇ ਹੀ ਬੈਠੇ ਪੀ ਜਾਂਦੇ ਹਾਂ, ਜਿਹੜਾ ਮਿਲ ਜਾਂਦਾ।
ਠੀਕ।
ਖਰਾਬ ਪਾਣੀ ਪੀ ਰਹੇ ਹਾਂ। ਇਹਦੇ ਨੰਬਰ ਪਿੱਛੇ ਵੀ ਦਿੱਤਾ ਜੀ।
ਇਹ ਚੱਲਦਾ ਹੀ ਨਹੀਂ ਪਿਆ, ਨੰਬਰ ਹੀ ਨਹੀਂ ਚੱਲਦਾ ਪਿਆ।
ਆਹ ਨੰਬਰ ਦੇਖੋ, ਡਾਇਲ ਕਰਿਓ ਰਾਜੀਵ ਜੀ।
ਨੰਬਰ ਹੀ ਬੰਦ ਹੈ।
ਇੱਕ ਵਾਰ ਡਾਇਲ ਤਾਂ ਕਰੋ, ਸਪੀਕਰ ਔਨ ਕਰੋ।
ਆਹ ਲਓ, ਚੱਲਦਾ ਨਹੀਂ ਪਿਆ।
70107 55।
70100 7।
7। 55501।
55501।
ਹਾਂ।
ਸਪੀਕਰ ਔਨ ਕਰੋ।
ਹੈ ਹੀ ਨਹੀਂ ਗਾ, ਕੱਟ ਜਾਂਦਾ।
ਨੰਬਰ ਹੀ ਕੱਟ ਜਾਂਦੇ ਆ।
ਨੰਬਰ ਹੀ ਨਹੀਂ ਮਿਲ ਰਿਹਾ।
ਕਹਿੰਦੇ ਮੈਡਮ ਪਾਣੀ ਮਿਲ ਨਹੀਂ ਰਿਹਾ, ਪਾਣੀ ਦੇ ਨਹੀਂ। ਮੈਂ ਕਿੱਥੋਂ ਦੇ ਦਾਂ? ਕਹਿੰਦੇ ਪਾਰਕ ਵਾਲੇ ਦੱਸ ਦਿਓ।
ਹੈਲੋ।
ਹਾਂਜੀ।
ਸਰ, ਇੱਧਰ ਨਈ ਬਸਤੀ ਪਾਰਕ ਨੰਬਰ 100 ਦੇ ਆਰਓ ਚੋਂ ਬੋਲਦੇ ਸੀਗੇ ਜੀ। ਆਰਓ ਨਹੀਂ ਚੱਲ ਰਿਹਾ ਜੀ ਇੱਥੇ।
ਹਾਂਜੀ ਸਰ।
ਹੈਲੋ।
ਸਰ, ਇਹਦੀ ਨਾ ਮੱਛੀ ਮੋਟਰ ਗਿਰ ਗਈ ਸੀ ਨੀਚੇ।
ਹਾਂਜੀ।
ਇਹਦੀ ਨਾ ਮੱਛੀ ਮੋਟਰ ਨੀਚੇ ਗਿਰ ਗਈ ਸੀ ਸਰ ਇਹਦੀ।
ਅੱਛਾ ਜੀ।
ਤੇ ਪਲਾਂਟ ਮਤਲਬ ਕੱਲ੍ਹ ਪਰਸੋਂ ਬੰਦ ਹੋਇਆ, ਵੈਸੇ ਪਾਣੀ ਦਿੰਦੇ ਰਹੇ ਪਾਣੀ ਆਪਾਂ ਇੱਥੇ। ਤੁਸੀਂ ਕਿੱਥੋਂ ਆਪਣਾ ਪਾਣੀ ਲੈਣਾ ਵੀਰ ਜੀ?
ਨਹੀਂ ਸਰ, ਪਾਣੀ ਲੈਣ ਆਇਆ ਸੀ, ਪਾਣੀ ਮਿਲ ਹੀ ਨਹੀਂ ਰਿਹਾ। ਤੁਸੀਂ ਕਹਿੰਦੇ ਪਾਣੀ ਦੇ ਰਹੇ ਜੀ, ਕਿੱਥੇ ਦੇ ਰਹੇ ਜੀ?
ਸਰ, ਅੱਜ ਨਹੀਂ ਦੇ ਰਹੇ ਸਰ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਅੱਜ ਦੇ ਰਹੇ ਹੈਗੇ।
ਹਾਂਜੀ।
ਇਹ ਤੋਂ ਪਹਿਲਾਂ ਚੱਲਦਾ ਰਿਹਾ ਜੀ ਪਲਾਂਟ, ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਮੈਂ।
ਨਹੀਂ ਸਰ, ਪਲਾਂਟ ਚੱਲਿਆ ਹੀ ਨਹੀਂ, ਅਸੀਂ ਤਾਂ ਡੇਲੀ ਮੁੜ ਰਹੇ ਹਾਂ ਜੀ।
ਲਗਭਗ ਹਫਤਾ 10 ਦਿਨ ਹੋ ਗਏ।
ਬਿਲਕੁਲ ਜੀ, ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ।
ਤੇ ਠੀਕ ਕਿਉਂ ਨਹੀਂ ਕਰਾ ਰਹੇ? ਕੀ ਕਾਰਨ ਕੀ ਹੈ?
ਕਾਰਨ ਠੀਕ ਦੇ ਵੀਰ ਜੀ, ਇਹ ਮੱਛੀ ਮੋਟਰ ਦਾ ਬੋਰ ਦਾ ਆਖਿਆ ਹੋਇਆ ਨਗਰ ਨਿਗਮ ਐਸਡੀਓ ਸਾਹਿਬ ਨੂੰ।
ਨਹੀਂ, ਐਸਡੀਓ ਸਾਹਿਬ ਤੇ ਫਿਰ ਕਿਹਾ ਤਾਂ ਹੈ, ਠੇਕੇਦਾਰੀ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਨਗਰ ਨਿਗਮ ਦੀ ਆ?
ਸਰ, ਇਹ ਨਗਰ ਨਿਗਮ ਦੀ ਜੀ ਇਹ।
ਅੱਛਾ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ?
ਸਰ, ਸਾਡੀ ਜ਼ਿੰਮੇਵਾਰੀ ਤਾਂ ਅਸੀਂ ਚਲਾ ਰਹੇ ਹਾਂ ਨਾ ਅਸੀਂ ਜੀ।
ਨਹੀਂ, ਤੁਹਾਡੀ ਜ਼ਿੰਮੇਵਾਰੀ ਇਹ ਆ ਵੀ ਇਹਨੂੰ ਠੀਕ ਕਰਾਉਣ ਦੀ ਜ਼ਿੰਮੇਵਾਰੀ ਨਗਰ ਨਿਗਮ ਦੀ। ਜਿਹੜਾ profit ਨਹੀਂ, ਜਿਹੜਾ Profit ਆਊਗਾ ਉਹ ਤੁਸੀਂ ਲਓਗੇ ਤੇ ਠੀਕ ਕਰਾਊਗਾ ਨਗਰ ਨਿਗਮ।
Sir, only bore, only bore sir, only. ਸਰ ਜੀ, ਸਿਰਫ ਮੱਛੀ ਮੋਟਰ ਦੇ ਬੋਰ ਦੀ ਜ਼ਿੰਮੇਵਾਰੀ ਨਗਰ ਨਿਗਮ ਨੇ ਕਰਾ ਕੇ ਦੇਣੀ ਠੇਕੇਦਾਰ ਤੋਂ ਸਰ, ਠੀਕ ਹੈ ਜੀ।
ਤੇ ਨਗਰ ਨਿਗਮ ਦੇ ਕਿਹਦੇ ਕੋਲ ਜ਼ਿੰਮੇਵਾਰੀ ਹੈ ਇਹ?
ਹਾਂਜੀ।
ਨਗਰ ਨਿਗਮ ਦੇ ਵਿੱਚ ਕਿਹਦੇ ਕੋਲ ਜ਼ਿੰਮੇਵਾਰੀ ਹੈ? ਐਸਡੀਓ, ਜੇਈ ਕੌਣ ਹੈ ਇਹਦਾ?
ਐਸਡੀਓ ਸਾਹਿਬ ਕੋਲੇ ਜੀ, ਨੀਰਜ ਜੀ ਕੋਲ।
ਕੌਣ ਆ? ਕੀ ਨਾਮ ਹੈ?
ਨੀਰਜ ਜੀ।
ਨੀਰਜ ਜੀ ਕੋਲੇ ਆ।
ਹਾਂਜੀ, ਉਹਨਾਂ ਨੇ ਕਹਿ ਤਾ ਬੰਦਿਆਂ ਨੂੰ, ਟੀਮ ਕੱਲ੍ਹ ਨੂੰ ਲੱਗੂਗੀ ਜੀ।
ਨਹੀਂ, 10 ਦਿਨ ਹੋ ਗਏ, 10 ਦਿਨਾਂ ਦੇ ਹਜੇ ਤੱਕ ਬੰਦੇ ਨਹੀਂ ਲਾਏ। ਇਹਦਾ ਕੋਈ ਇਲੈਕਸ਼ਨ ਵੀ ਹੈ ਨਹੀਂ ਕਿ ਹੁਣ ਵੀ ਇਲੈਕਸ਼ਨਾਂ 'ਚ ਬਿਜ਼ੀ ਆ।
ਸਰ, ਇਹ ਤੋਂ ਪਹਿਲਾਂ ਸਰ, ਮੇਰੀ ਗੱਲ ਸੁਣੋ ਤੁਸੀਂ ਨਾ ਇੱਥੇ ਆਪਰੇਟਰ ਕੋਲੇ ਪੁੱਛੋ ਵੀ 2-3 ਦਿਨ ਪਹਿਲਾਂ ਪਾਣੀ ਚੱਲਦਾ ਰਹੇਗਾ ਪਾਰਕ ਵਿੱਚੋਂ ਪਾਣੀ ਲੈ ਕੇ।
ਨਹੀਂ ਚੱਲ ਰਿਹਾ ਯਾਰ, ਆਪਰੇਟਰ ਨਾਲ ਮੇਰੀ ਗੱਲ ਹੋ ਗਈ ਹੈ ਭਾਈ ਸਾਹਿਬ।
ਸਰ, ਭਾਈ ਸਾਹਿਬ, ਮੇਰੀ ਵੀ ਗੱਲ ਸੁਣ ਲਓ ਤੁਸੀਂ। ਇੱਥੋਂ ਪਾਣੀ ਨਾ ਆਰਓ ਪਾਰਕ ਚੋਂ ਪਾਣੀ ਲੈ ਕੇ ਚਲਾਉਂਦੇ ਰਹੇ ਪਾਣੀ ਇਹਨੂੰ ਅਸੀਂ।
ਸਰ, ਉਹ ਇੱਕ ਦਿਨ ਲਿੱਤਾ ਸੀਗਾ ਜੀ, ਉਹਨਾਂ ਨੇ ਮਨਾ ਕਰਤਾ ਜੀ, ਉਹਨੇ ਮੋਟਰ ਪਾਰਕ ਦੇ ਵਿੱਚ ਲੱਗੀ ਵੀ।
ਨਹੀਂ ਨਹੀਂ, ਮੈਨੂੰ ਪਤਾ ਭਾਈ ਸਾਹਿਬ, ਮੈਨੂੰ ਪਤਾ ਜੀ।
ਹਾਂਜੀ।
ਲਗਭਗ 2-3 ਦਿਨ ਪਾਣੀ ਚੱਲਿਆ ਹੈਗਾ।
ਹਾਂਜੀ।
ਸਵੇਰੇ ਇਹਦਾ ਟੀਮ ਲੱਗੂ ਮੱਛੀ ਮੋਟਰ ਬੋਰ ਵਾਲੀ ਜੀ।
ਹਾਂਜੀ।
ਹਾਂਜੀ, ਸਵੇਰੇ ਇਹ ਮਤਲਬ ਸ਼ਾਮ ਤੱਕ ਚੱਲ ਜਾਏਗਾ ਜੀ, ਕੱਲ੍ਹ ਸ਼ਾਮ ਤੱਕ ਬੋਰ ਹੋ ਜਾਊਗਾ।
ਉਹ ਮੋਟਰ ਖਰਾਬ ਹੋ ਜੂਗੀ, ਉਹ ਕਹਿੰਦੇ ਸਾਡੀ।
ਤੇ ਨਜ਼ਦੀਕ ਤੋਂ ਕਿਤੇ ਪਾਣੀ ਲੈ ਸਕਦੇ ਸਰ ਆਪਾਂ ਜੀ?
ਠੀਕ ਕਰਾਉਣ ਦੀ ਜ਼ਿੰਮੇਵਾਰੀ ਲੈ ਲਓ, ਫਿਰ ਕਰਵਾ ਦਿੰਦੇ ਹਾਂ।
ਹਾਂਜੀ।
ਚਲੋ ਕੋਈ ਗੱਲ ਨਹੀਂ, ਕਰਦੇ ਆ ਨੀਰਜ ਜੀ ਨਾਲ ਗੱਲ।
ਨਹੀਂ ਲੈਂਦੇ ਜੀ।
ਠੀਕ ਹੈ ਜੀ, thank you.
ਠੀਕ ਹੈ, ਠੀਕ ਠੀਕ ਹੈ ਜੀ।
ਇਹ ਐਸਡੀਓ ਨੂੰ ਨੰਬਰ ਮਿਲਾਇਆ, ਉਹ ਫੋਨ ਨਹੀਂ ਚੱਕਦੇ ਪਏ।
ਕੀ ਨਾਮ ਹੈ ਐਸਡੀਓ ਦਾ?
ਨੀਰਜ, ਨੀਰਜ ਕਰਕੇ ਹੈ ਜੀ। ਆਹ ਦੇਖੋ, ਰਿੰਗ ਜਾ ਰਹੀ ਹੈ, ਚੱਕ ਹੀ ਨਹੀਂ ਰਹੇ। ਇੱਕ ਦੋ ਨੰਬਰ ਪਹਿਲਾਂ ਮਿਲਾਇਆ ਸੀ, ਉਹ ਇੱਕ ਦੂਜੇ ਉੱਤੇ ਪਾ ਦਿੰਦੇ ਜੀ, ਕਹਿੰਦੇ ਸਾਡਾ ਕੰਮ ਨਹੀਂ, ਸਾਡਾ ਕੰਮ ਨਹੀਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ।
ਵੱਡੇ ਵੱਡੇ ਬੋਰਡਾਂ ਦੇ ਉੱਤੇ ਆਪਣੇ ਨੰਬਰ ਲਿਖਾਉਣ ਦਾ ਕੀ ਫਾਇਦਾ ਜੇ ਫੋਨ ਹੀ ਨਹੀਂ ਚੁੱਕਣੇ।
ਲੋਕੀ ਆਪਦੀ ਸਮੱਸਿਆ ਦੱਸਣ ਤਾਂ ਦੱਸਣ ਕਿਹਨੂੰ? ਨੀਰਜ ਐਸਡੀਓ ਵੱਲੋਂ ਫੋਨ ਨਹੀਂ ਚੁੱਕਿਆ ਗਿਆ ਤੇ ਲੋਕਾਂ ਨੇ ਪਰੇਸ਼ਾਨ ਹੋ ਕੇ ਮੀਡੀਆ ਦਾ ਸਹਾਰਾ ਲੈ ਕੇ ਆਪਣੀ ਗੱਲਬਾਤ ਰੱਖੀ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਅਫਸਰਾਂ ਉੱਤੇ ਤੇ ਠੇਕੇਦਾਰਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।